ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 9 ਫਰਵਰੀ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਜ ਸਵੇਰ ਵੇਲੇ ਪੰਜਾਬ ਦਾ ਮੌਸਮ ਸਾਫ਼ ਹੋਵੇਗਾ, ਧੁੰਦ ਤੋਂ ਰਹਿਤ ਹੋਵੇਗਾ ਤੇ ਕੋਹਰਾ ਤਕਰੀਬਨ ਨਾ ਮਾਤਰ ਜਿਹਾ ਹੀ ਦਿਖਾਈ ਦੇ ਰਿਹਾ ਹੈ, ਕੋਹਰੇ ਤੋਂ ਵੀ ਰਹਿਤ ਹੈ। ਜਿਵੇਂ ਕੱਲ੍ਹ ਬੱਦਲਵਾਈ ਆਸਮਾਨ ਵਿੱਚ ਦੇਖਣ ਨੂੰ ਮਿਲ ਰਹੀ ਸੀਗੀ, ਅੱਜ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਪੂਰੀ ਤਰ੍ਹਾਂ ਦੇ ਨਾਲ ਸਾਫ਼ ਹੋਵੇਗਾ ਤੇ ਨੀਲਾ ਆਸਮਾਨ ਦਿਖਾਈ ਦੇਵੇਗਾ। ਜੇਕਰ ਟੈਂਪਰੇਚਰ ਦੀ ਗੱਲ ਕਰੀਏ ਤਾਂ ਸਵੇਰ ਵੇਲੇ 6-7 ਡਿਗਰੀ ਘੱਟ ਤੋਂ ਘੱਟ ਟੈਂਪਰੇਚਰ ਦਰਜ ਕੀਤਾ ਗਿਆ ਤੇ ਰਾਤ ਵੇਲੇ ਇਹ ਟੈਂਪਰੇਚਰ, ਯਾਨੀ ਕਿ ਦਿਨ ਵੇਲੇ ਇਹ ਟੈਂਪਰੇਚਰ 24, 25, 26 ਡਿਗਰੀ ਤੱਕ ਵੀ ਕੁਝ ਕੁ ਖੇਤਰਾਂ ਦੇ ਵਿੱਚ ਜਾਣ ਦੀ ਸੰਭਾਵਨਾ ਬਣੀ ਹੋਈ ਹੈ। ਕੱਲ੍ਹ ਦੇ ਮੁਕਾਬਲੇ ਅੱਜ ਹਵਾ 'ਚ ਰਵਾਨਗੀ ਘੱਟ ਦੇਖਣ ਨੂੰ ਮਿਲੇਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ 10, 11 ਨੂੰ ਕਿਤੇ ਹਲਕਾ ਜਿਹਾ ਪੂਰਾ ਚੱਲਦਾ ਹੋਇਆ ਵੀ ਦਿਖਾਈ ਦੇਵੇ ਤੇ ਟੈਂਪਰੇਚਰ ਇਸ ਤੋਂ ਵੀ ਉੱਪਰ ਜਾਂਦਾ ਹੋਇਆ ਦਿਖਾਈ ਦੇਵੇਗਾ। ਹਰਿਆਣਾ, ਰਾਜਸਥਾਨ, ਦਿੱਲੀ ਤਕਰੀਬਨ ਸਾਰੇ ਹੀ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ ਤੇ ਮੀਂਹ ਦੀ ਕੋਈ ਵੀ ਖਾਸ ਸੰਭਾਵਨਾ ਨਹੀਂ ਹੈ। 10, 11 ਤੇ 12 ਨੂੰ ਮਾਝੇ ਖੇਤਰ ਦੇ ਵਿੱਚ ਕੁਝ ਕੁ ਕਿਣਮਿਣ ਹੋ ਸਕਦੀ ਹੈ, ਨਹੀਂ ਤਾਂ ਜ਼ਿਆਦਾਤਰ ਇਲਾਕਿਆਂ ਦਾ ਮੌਸਮ ਸਾਫ਼ ਹੀ ਰਹੇਗਾ। ਵਧੀਆ ਮੀਂਹ 15 ਤਰੀਕ ਤੋਂ ਬਾਅਦ ਉਮੀਦ ਕੀਤੀ ਜਾ ਸਕਦੀ ਹੈ ਕਿ ਉਹਨਾਂ ਦਿਨਾਂ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਪੈ ਜਾਵੇ।